ਸਭ ਤੋਂ ਪਹਿਲਾਂ ਤਾਂ ਗੁਰੂ ਮਹਾਰਾਜ ਜੀ ਦਾ ਸ਼ੁਕਰਾਨਾ ਕਰਦੇ ਹਾਂ, ਧੰਨ ਗੁਰੂ ਰਾਮਦਾਸ ਜੀ ਦਾ। ਉਹਨਾਂ ਦੀ ਕਿਰਪਾ ਕਰਕੇ, ਉਹਨਾਂ ਦੀ ਬਖਸ਼ਿਸ਼ ਕਰਕੇ, ਉਹਨਾਂ ਦੀ ਮਿਹਰ ਕਰਕੇ ਸ਼੍ਰੋਮਣੀ ਅਕਾਲੀ ਦਲ ਦੀ ਬਹੁਤ ਵੱਡੀ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ 'ਚ ਸ਼੍ਰੀ ਮੁਕਤਸਰ ਸਾਹਿਬ 'ਚ ਜਿੱਤ ਹੋਈ ਹੈ। ਤੇ ਦੂਸਰਾ ਅਸੀਂ ਧੰਨਵਾਦ ਕਰਦੇ ਹਾਂ ਪ੍ਰਧਾਨ ਜੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ, ਜਿਨ੍ਹਾਂ ਦੀ ਮਿਹਨਤ ਤੇ ਹਿੰਮਤ ਸਦਕਾ ਸਾਰੇ ਵਰਕਰਾਂ 'ਚ ਬੜਾ ਹੌਸਲਾ ਤੇ ਸਾਰੇ ਹੀ ਵਰਕਰ ਬੜੀ ਤਨਦੇਹੀ ਦੇ ਨਾਲ ਆ ਇਲੈਕਸ਼ਨ ਲੜੇ। ਠੀਕ ਹੈ ਜੀ।
ਠੀਕ ਹੈ ਜੀ, ਉਹਨੂੰ ਕਿਵੇਂ ਦੇਖਦੇ ਹੋ ਤੁਸੀਂ ਵੀ ਉਹ ਮਾਨ ਸਾਹਿਬ ਕਹਿੰਦੇ ਸੀ ਵੀ ਨਾ ਤਾਂ ਡਾਇਨਾਸੌਰ ਵਾਪਸ ਆਉਣੇ ਤੇ ਨਾ ਅਕਾਲੀ ਦਲ, ਉਹਨੂੰ ਕਿਵੇਂ ਦੇਖਦੇ ਹੋ?
ਬਈ ਆ ਤਾਂ ਹੁਣ ਡਾਇਨਾਸੌਰ ਵੀ ਆਉਣਗੇ ਤੇ ਅਕਾਲੀ ਵੀ ਆਉਣਗੇ। ਮਾਨ ਸਾਹਿਬ ਨੂੰ ਕਿਹਾ ਵੀ ਲਾ ਲਾ ਜ਼ੋਰ ਜਿਹੜਾ ਲਾਉਣਾ, ਆ ਤਾਂ ਆ ਗਏ, ਚੜ੍ਹ ਕੇ ਆ ਗਏ। ਆ ਤਾਂ ਬਾਬੇ ਦੀ ਕਿਰਪਾ ਹੋ ਗਈ, ਹੁਣ ਤਾਂ ਬਾਬਾ ਮਿਹਰ ਕਰੇ। ਗੁਰੂ ਤੋਂ ਡਰ ਕੇ ਕਹਿਣੇ ਵੀ 27 ਚ ਹਜੇ ਤਾਂ ਛੋਟੇ ਡਾਇਨਾਸੌਰ ਆਏ ਆ, ਹਜੇ ਵੱਡੇ ਆਉਣੇ ਆ ਹੁਣ ਵੇਖੀ 27 ਦੇ ਵਿੱਚ। ਠੀਕ ਹੈ ਨਾ? ਹਾਂ, ਇਸ ਕਰਕੇ ਬਹੁਤ ਕਿਰਪਾ ਗੁਰੂ ਦੀ ਤੇ ਬਹੁਤ ਧੰਨਵਾਦ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦਾ, ਜਿਨ੍ਹਾਂ ਦੀ ਹਿੰਮਤ ਤੇ ਮਿਹਨਤ ਸਦਕਾ ਸਾਰੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਡਟ ਕੇ ਸਾਥ ਦੇ ਰਹੇ ਆ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਤਰਨਤਾਰਨ ਦੀ ਚੋਣ ਨੇ ਉਤਸ਼ਾਹ ਭਰਿਆ ਸੀਗਾ, ਬਲਾਕ ਸੰਮਤੀ ਤੇ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਨੇ ਜਾਨ ਫੂਕ ਦਿੱਤੀ। ਅੱਗੇ ਨਗਰ ਕੌਂਸਲ ਦੀਆਂ ਚੋਣਾਂ ਨੇ, ਵਿਧਾਨ ਸਭਾ ਦੀਆਂ ਚੋਣਾਂ ਨੇ। 2027 ਦੇ ਵਿੱਚ ਅਕਾਲੀ ਦਲ ਕਿਸ ਤਰ੍ਹਾਂ ਦੀ ਤਿਆਰੀ ਕਰ ਰਿਹਾ ਜੀ?
ਦੇਖੋ, ਅਕਾਲੀ ਦਲ ਨੇ ਆ ਤੁਸੀਂ ਦੇਖੋ ਸਾਰਾ ਦੇਖਿਆ ਹੋਣਾ, ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ 'ਚ ਬੜੀ ਤਨਦੇਹੀ ਦੇ ਨਾਲ ਵਰਕਰਾਂ ਨੇ ਲੜਾਈ ਲੜੀ ਹੈ ਤੇ ਉਹ ਜਿਹੜੀ ਲੜਾਈ ਆ ਉਹਦੀ ਹੁਣ ਗਾਂਹ ਜਿਵੇਂ ਆਉਣੀ ਆ ਆਪਣਾ ਮਿਊਨਿਸਪਲ ਕਮੇਟੀ ਮੁਕਤਸਰ ਦੀ, ਇਹ ਮਾਰਚ ਅਪ੍ਰੈਲ 'ਚ ਆਉਣੀ ਆ, ਤੇ ਉਹਦੇ ਵਿੱਚ ਵੀ ਮੈਂ ਆਹੀ ਕਹੂੰਗਾ ਵੀ ਵਰਕਰਾਂ ਨੇ ਬੜੀ ਮਿਹਨਤ ਕੀਤੀ ਆ, ਕਰਨਗੇ ਵੀ ਤੇ ਉਹ ਮਿਊਨਿਸਪਲ ਕਮੇਟੀ ਵੀ ਜਿੱਤਾਂਗੇ ਤੇ 27 'ਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਤੇ ਪ੍ਰਧਾਨ ਸੁਖਬੀਰ ਸਿੰਘ ਜੀ ਬਾਦਲ ਮੁੱਖ ਮੰਤਰੀ ਪੰਜਾਬ ਹੋਣਗੇ।
ਇਹਨਾਂ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦਾ ਕੋਈ ਖਾਸ ਪ੍ਰਦਰਸ਼ਨ ਵਧੀਆ ਨਹੀਂ ਰਿਹਾ, ਕੀ ਕਹੋਗੇ?
ਦੇਖੋ, ਜਿਹੜੇ ਝੂਠ ਮਾਰ ਕੇ, ਲਾਰੇ ਲਾ ਕੇ, ਗੱਪ ਮਾਰ ਕੇ, ਬੀਬੀਆਂ ਨੂੰ ਗੁੰਮਰਾਹ ਕਰਕੇ ਆਏ ਹੋਣ ਸੱਤਾ 'ਚ, ਉਹਨਾਂ ਦਾ ਪ੍ਰਦਰਸ਼ਨ ਕੀ ਕਰਨਾ? ਕਿਉਂਕਿ ਆਹ ਤਾਂ ਜੰਤਰ ਮੰਤਰ ਤੋਂ ਉੱਠੀ ਹੋਈ ਪਾਰਟੀ ਸੀਗੀ। ਇੱਧਰ ਜਿਹੜੀ ਇਹ ਸ਼੍ਰੋਮਣੀ ਅਕਾਲੀ ਦਲ 104 ਸਾਲ ਪੁਰਾਣੀ ਪਾਰਟੀ ਆ, ਜਿਵੇਂ ਪ੍ਰਧਾਨ ਜੀ ਕਹਿੰਦੇ ਹੁੰਦੇ ਆ ਵੀ ਸਮੇਂ-ਸਮੇਂ ਸਿਰ ਪ੍ਰਧਾਨ ਬਣਨੇ ਆ, ਸਮੇਂ-ਸਮੇਂ ਅਨੁਸਾਰ ਪਾਰਟੀ ਨੂੰ ਚਲਾਉਣਾ, ਤੇ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਚੜ੍ਹਦੀ ਕਲਾ 'ਚ ਤੇ ਚੜ੍ਹਦੀ ਕਲਾ 'ਚ ਰਹੂ।
ਸ਼੍ਰੋਮਣੀ ਅਕਾਲੀ ਦਲ ਦੀ ਭਾਈਵਾਲ ਰਹੀ ਭਾਜਪਾ ਦਾ ਵੀ ਪ੍ਰਦਰਸ਼ਨ ਨਿਰਾਸ਼ਾਜਨਕ ਰਿਹਾ।
ਜੀ, ਬਹੁਤਾ ਯਾਰ ਪਤਾ ਹੀ ਆ ਭਾਜਪਾ ਦਾ। ਦੇਖੋ, ਜਿਹੜਾ ਪੰਜਾਬ ਆ ਨਾ ਜੀ, ਆਹ ਪਿਆਰ ਨਾਲ ਤਾਂ ਜਿੱਤਿਆ ਜਾ ਸਕਦਾ। ਜੇ ਤੁਸੀਂ ਕਹੋਗੇ ਪੰਜਾਬ ਨੂੰ ਦਬਾ ਕੇ ਕਿਸੇ ਗੱਲ ਤੇ ਮਨਾਓਗੇ, ਕਦੀ ਨਹੀਂ ਦਬਦਾ।
ਕਾਂਗਰਸ ਦਾ ਪ੍ਰਦਰਸ਼ਨ ਵੀ ਬੇਕਾਰ ਰਿਹਾ।
ਬਹੁਤ ਬੁਰਾ ਹਾਲ ਰਿਹਾ, ਕਾਂਗਰਸ ਦੇ ਪੱਲੇ ਹੀ ਕੱਖ ਨਹੀਂ। ਕਾਂਗਰਸ ਦਾ ਤੁਸੀਂ ਦੇਖੋ ਵੀ ਉਹਨਾਂ ਦੀ ਆਪਸੀ ਲੜਾਈ ਕਿੰਨੀ ਹੈ। ਉਹਨਾਂ ਨੇ ਤਾਂ ਮਤਲਬ ਕਿ 7-8 ਤਾਂ ਮੁੱਖ ਮੰਤਰੀ ਰਾਤ ਨੂੰ ਬਣ ਕੇ ਸੌਂਦੇ ਆ, ਤੇ ਉਹਨਾਂ ਨੇ ਪੰਜਾਬ ਕੀ ਚਲਾਉਣਾ? ਇੱਕ ਦੂਜੇ ਨੂੰ ਵੱਢਣ ਤੇ ਹੋਏ ਪਏ, ਉਹ ਲੋਕਾਂ ਦਾ ਭਲਾ ਥੋੜ੍ਹੋ ਕਰ ਰਹੇ।
ਅਕਾਲੀ ਦਲ ਨੂੰ ਲੈ ਕੇ ਵੱਖ-ਵੱਖ ਪਾਰਟੀਆਂ ਵੱਲੋਂ ਵੱਖ-ਵੱਖ ਦਾਅਵੇ ਕੀਤੇ ਗਏ ਸੀ, ਜਿਹੜਾ ਕਿ ਨਿਰਾਸ਼ਾਜਨਕ ਹੁੰਦੇ ਸੀ, ਪਰ ਜਿਹੜਾ ਅੱਜ ਦਾ ਪ੍ਰਦਰਸ਼ਨ ਹੈਗਾ ਉਹ ਬਹੁਤ ਵਧੀਆ ਰਿਹਾ।
ਦੇਖੋ, ਮੈਂ ਅੱਗੇ ਗੱਲ ਜਿਵੇਂ ਕਹੀ ਆ ਵੀ ਗੁਰੂ ਮਹਾਰਾਜ ਤੋਂ ਡਰ ਕੇ ਆ ਸ਼ਬਦ ਕਹਿਣੇ। ਅਕਾਲੀ ਦਲ ਇੱਕ ਬਹੁਤ ਖੇਤਰੀ ਪਾਰਟੀ ਹੈ, ਜਿਹਨੇ ਪੰਜਾਬ ਦਾ ਵਿਕਾਸ ਕੀਤਾ, ਜਿਹਨੇ ਪੰਜਾਬ ਦੀ ਚੜ੍ਹਦੀ ਕਲਾ ਲਈ ਹਮੇਸ਼ਾ ਅਰਦਾਸ ਕੀਤੀ ਹੈ ਤੇ ਪੰਜਾਬੀਅਤ ਨੂੰ ਅੱਗੇ ਲਿਜਾਣ ਲਈ ਗੱਲ ਕੀਤੀ ਆ। ਓਏ
ਪੰਜਾਬ, ਹਾਂਜੀ ਹਾਂਜੀ,
ਠੀਕ ਨਾ, ਇਸ ਕਰਕੇ ਅਕਾਲੀ ਦਲ ਕਦੀ ਖਤਮ ਨਹੀਂ ਹੁੰਦਾ। ਆ ਤਾਂ ਲੋਕਾਂ ਨੂੰ ਭੁਲੇਖਾ ਹੁੰਦਾ, ਜਿਹੜੇ ਦੂਜੀ ਵਿਰੋਧੀ ਪਾਰਟੀਆਂ ਵਾਲੇ ਹੁੰਦੇ ਆ, ਭੁਲੇਖਾ ਨਿਕਲ ਜੂਗਾ 27 ਚ, ਹੁਣ ਵੀ ਨਿਕਲਿਆ। ਤੇ
ਪੰਜਾਬ ਵਾਸੀਆਂ ਲਈ ਕੋਈ ਸੰਦੇਸ਼?
ਬਸ ਆਹੀ ਆ, ਸਾਰੇ ਪੰਜਾਬ ਵਾਸੀਆਂ ਨੂੰ ਆਹੀ ਬੇਨਤੀ ਕਰਦਾ ਵੀ ਆਪਦੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ ਆਈਏ, ਤਾਂ ਕਿ ਆਪਾਂ ਪੰਜਾਬ ਨੂੰ ਤਰੱਕੀ ਦੀਆਂ ਲੀਹਾਂ ਤੇ ਲਿਜਾ ਸਕੀਏ। ਬਹੁਤ।